ਜ਼ੀਰੋ ਟੂ ਤੇ ਕਿਸੇ ਨੇ ਲਾਉਣਾ ਹੋਵੇ ਤੇ ਸਾਡੇ ਤੋਂ ਲੈ ਲੈਣ, ਸੰਪਰਕ ਕਰ ਸਕਦੇ ਹੋ ਸਾਡੇ ਨਾਲ ਤੁਸੀਂ ਜੇ ਜ਼ੀਰੋ ਟੂ ਇੰਜਨ ਤੇ ਲਾਉਣਾ ਤਾਂ।
ਸੰਪਰਕ ਕਰ ਸਕਦੇ ਆ। ਹਾਂ,
ਧੂੰਆਂ ਤੁਹਾਡਾ ਰੋਕ ਦੂਗਾ ਸਾਰੇ ਇੰਜਨਾਂ ਦਾ। ਓਏ ਭਾਰਾ ਵੀ ਪਿਆ
ਮਾੜੇ ਇੰਜਣ ਜਿੱਡਾ ਤਾਂ ਵਜਨ ਇਹਦਾ। ਚੱਲ ਤੁਰਿਆ
ਇਹਦਾ ਹੋਊ ਕੁਆਂਟਲ ਤੁਰਿਆ, ਭਾਰਾ ਹੀ ਬਹੁਤ ਹੈ,
ਮਾਰਿਆ ਸੁਸਤੀ ਦਾ।
ਹੋਊਗਾ ਸੱਤਰ ਕਿਲੋ ਦਾ।
ਇਹ ਕੁਆਂਟਲ ਦੇ ਲਾਗੇ ਆ।
ਇਹ ਧੂੰਆਂ ਵੀ ਹੋਊ ਨਾ ਵਿੱਚ ਜੰਮਿਆ ਇਹਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲੱਗੇ ਪਏ ਆ ਜੀ ਰਿਪੇਅਰ ਨੂੰ।
ਹਾਂ,
ਤੇ ਥ੍ਰੈਸ਼ਰ ਤਾਂ ਲੋੜ ਹੀ ਨਹੀਂ ਪਈ ਕੱਢਣ ਦੀ, ਐਂ ਬਾਸਕਟ ਪੈ ਗਈ, ਮੱਕੀ ਵਾਲੀ ਬਾਸਕਟ ਪਾਤੀ ਆ। ਕਿਵੇਂ ਫਿਰ ਰਿਪੇਅਰ ਸ਼ਪੇਅਰ ਕਿੰਨੀ ਕੁ ਕੱਢੀ ਆ ਲੱਗਦਾ ਮਸ਼ੀਨ ਨੇ?
ਬਹੁਤ ਨਹੀਂ ਰਿਪੇਅਰ ਨਹੀਂ ਹੋਈ,
ਆਹੋ,
ਗਰੀਸ ਗਰੂਸ ਹੀ ਜ਼ਿਆਦਾ ਤਰ ਕਰਨਾ ਪੈਣਾ।
ਕਿੰਨੇ ਦਾ? ਤਿੰਨ। ਚਾਬੀ ਕੇ ਪਾਨਾ?
ਆਹ ਲੈ ਪਾਣਾ
ਪਾਨਾ ਹੀ ਲੈ ਲਾ। ਭਾਈ ਕਾ ਸ਼ਾਫਟ ਦਾ ਸਾਈਜ਼ ਡਾਊਨ ਹੋਇਆ ਬਲੋਰ ਵਾਲੀ ਦਾ। ਇਹ ਹੁਣ ਸ਼ਾਫਟ ਦਾ ਸਾਈਜ਼ ਕਰਾ ਕੇ, ਸਾਈਜ਼ ਕਰਾਉਣਾ ਨਾ ਕਿ ਨਵੀਂ ਪਾ ਦੀ?
ਜਾਓ ਨਹੀਂ, ਨਵੀਂ ਨਵੀਂ ਇਹਦਾ ਸਾਈਜ਼ ਵੀ ਕਰਾ ਦਿਆਂਗੇ, ਰੱਖ ਲਾਂਗੇ
ਆਹੋ, ਸਪੇਅਰ ਰੱਖ ਲਾਂਗੇ ਇਹ। ਇਹਦਾ ਇੱਥੋਂ ਸਾਈਜ਼ ਡਾਊਨ ਹੋ ਗਿਆ ਦਾ ਸਾਈਜ਼ ਕਰਾ ਕੇ ਇਹਨੂੰ ਨਾਲ ਰੱਖ ਲਾਂਗੇ ਤੇ ਨਵਾਂ ਪਾ ਦਿਆਂਗੇ। ਓਏ ਆਪਾਂ ਬੈਰਿੰਗ ਵੀ ਤਾਂ ਉਹ ਵੀ ਨਹੀਂ ਲੈ ਕੇ ਆਏ ਚੱਕ ਕੇ, ਹਾਊਸਿੰਗ ਵੀ ਚੇਤਾ ਭੁੱਲ ਗਈ ਲਿਆਉਣ। ਤੇ ਲੱਗੇ ਪਏ ਆ ਜੀ ਜੋਰਾਂ ਸ਼ੋਰਾਂ ਦੇ ਕੰਮ। ਤਕਰੀਬਨ ਮੱਕੀਆਂ ਵਾਲੀਆਂ ਮਸ਼ੀਨਾਂ ਹੁਣ ਤਾਂ ਹੋ ਗਈਆਂ ਤਿਆਰ, ਜਿਨ੍ਹਾਂ ਨੇ ਜਾਣਾ ਮੱਕੀਆਂ ਮੁੱਕੀਆਂ ਤੇ। ਆਹੀ ਵੇਖੋ ਹੁਣ ਕਿਹੜੇ ਏਰੀਏ 'ਚ ਜਾਂਦੇ ਆ। ਬੁੱਕ ਤਾਂ ਬੁੱਕ ਤਾਂ ਕਈ ਏਰੀਏ ਕਰੇ ਜਾਂਦੇ ਆ, ਫੋਨ ਫਾਨ ਤਾਂ ਬਥੇਰੀ ਥਾਵਾਂ ਤੋਂ ਆਏ ਆ।
ਜਿੱਧਰ ਨੂੰ ਰੱਬ ਲੈ ਜੂ। ਸਹੀ ਗੱਲ ਆ।
ਤੇ
ਫੜਾ ਦੇ।
ਆਪਾਂ ਦੇਖਦੇ ਆ ਜੀ ਕਿੱਧਰ ਕੋ ਚੱਲਤੇ ਹੈ। ਸੂਰਜਮੁਖੀ ਤੇ ਸੂਰਜਮੁਖੀ ਦਾ ਵੀ ਚੱਲ ਪਿਆ ਕੰਮ, ਉੱਧਰੋਂ ਵੀ ਆਇਆ ਸੀਗਾ ਬਾਈਆਂ ਦਾ ਫੋਨ, ਕਹਿੰਦੇ ਇੱਥੇ ਭੇਜ ਦਿਓ। ਆ ਸੂਰਜਮੁਖੀ ਮਸ਼ੀਨ ਦੀ ਜਖਣਾ ਬਹੁਤ ਪੱਟਦੀ ਆ। ਸੂਰਜਮੁਖੀ ਦਾ ਬੜੀ ਜਖਣਾ ਪੱਟਦੀ ਆ ਨਾ ਮਸ਼ੀਨ ਦੀ,
ਬਹੁਤ ਉਹ ਗੰਦ ਹੀ ਹੈ ਯਾਰ ਵਿੱਚ, ਬਹੁਤ ਵੱਜ ਜਾਂਦਾ।
ਇਹ ਜਲਬ ਜੰਮ ਜਾਂਦੀ ਅੰਦਰ। ਮਸ਼ੀਨ ਦੇਖੋ, ਦੱਸੋ ਫਿਰ ਪਈ ਆ ਕਿ ਨਹੀਂ ਸ਼ੀਸ਼ੇ ਵਰਗੀ? ਕਹਿ ਦੂਗਾ ਕੋਈ ਇਹਨਾਂ ਤਿੰਨ ਸੀਜ਼ਨ ਲਾਤੇ ਆ, ਸਾਂਭ ਦਾ ਮੁੱਲ ਆ ਬਸ।
ਹੋਰ ਕੀ, ਸਾਂਭਦਾ ਹੀ।
ਹੂੰ ਆਪਾਂ ਧੋਣ ਧਾਣ ਤੋਂ, ਸਫਾਈ ਸਫੂਈ ਕਰਨ ਤੋਂ ਕਸਰ ਨਹੀਂ ਛੱਡੀ ਦੀ। ਮੁੜ ਕੇ ਜਿਹੜਾ ਸਾਰੇ ਜਿਹੜਾ ਗੰਦ ਵਿੱਚ ਪਏ ਰੱਖ ਛੱਡੀ ਰੱਖਦੇ ਆ ਜੀ ਨਾ। ਇੱਕ ਅਸੀਂ ਐਨਕਾਂ ਮੰਗਾਈਆਂ ਵੈਲਡਿੰਗ ਵਾਲੀਆਂ, ਦਿਖਾਈਆਂ ਇਹਨੂੰ ਕਰੀ ਕਿਵੇਂ ਆ ਯੰਤਰ ਇਹ।
ਹੂੰ ਮੈਂ ਨਾ ਪੂਰਾ ਵਧੀਆ ਨਜ਼ਾਰਾ ਹੀ ਆ ਕਿ
ਇਹ ਨਾ ਜਦੋਂ ਆਪਾਂ ਜੋ ਵੈਲਡਿੰਗ ਚੱਲਦਾ ਉਦੋਂ ਐ ਬਲੈਕ ਹੋ ਜਾਂਦੀਆਂ ਬੰਦ ਤੇ ਜਮਾਂ ਕਾਲੀਆਂ ਹੋ ਜਾਂਦੀਆਂ, ਤੇ ਜਿਵੇਂ ਆਪਾਂ ਸ਼ੀਸ਼ਾ ਲਾਉਣੇ ਆ ਦੂਜਾ ਹੋ ਜਾਂਦਾ ਤੇ ਮੁੜ ਕੇ ਦਿਖਣ ਲੱਗ ਜਾਂਦਾ।
ਕਾਲੀਆਂ ਹੋ ਜਾਂਦੀਆਂ ਬਿਲਕੁਲ। ਹੂੰ
ਕੱਢ ਲਿਆ ਜੀ ਫੋਰ ਬਾਈ ਫੋਰ ਦਾ ਹਿੱਸਾ ਹੈ। ਚੱਲ
ਕੱਢ ਲਿਆ ਹਿੱਸਾ ਮਸ਼ੀਨ ਦਾ ਬਾਹਰ।
ਹਾਂ, ਹੁਣ ਧੋ ਧਾ ਕੇ ਇਹਨੂੰ ਵੀ ਕਰਦੇ ਫਿੱਟ।
ਆ ਰੈਡੀ ਕਰਦੇ ਨੇ ਰੈਡੀ। ਆਹ ਤਾਂ ਭਾਵੇਂ ਲਾਈਨ ਲੱਤ ਜੀ ਲਾ ਦਈਏ ਇਹਦੀ।
ਇਹ ਤਾਂ ਲੱਥਣੀ ਹੋਈ ਆ।
ਆਹੋ
ਇਹ ਲੱਤ ਜੀ ਲੈ ਕੇ, ਇਹ ਤਾਂ ਮੂਹਰਲਾ ਸਟੈਂਡ ਆ ਨਾ, ਮੂਹਰੇ ਫੀਡਰ ਤੇ ਪਾ ਕੇ ਲੈ ਜਾਣ ਨੂੰ।
ਲਿਆ ਮੱਖਣ ਵਾਲੇ ਨੂੰ ਖੋਲ ਕੇ ਪਹਿਲਾਂ ਖੋਲ ਦਈਏ,
ਪਾਣੀ ਧੋ ਹੀ ਦੇਈਏ ਇਹਨੂੰ ਕਿ ਲਾ ਕੇ ਰੱਖ ਦਈਏ ਇਹਨੂੰ।
ਲਾ ਦਈਏ ਪਰ ਇਹ ਧੋ ਦਾਂ ਵਿੱਚੋਂ।
ਚਲੋ
ਕਿਹੜਾ ਆ ਜਿਹੜੀ ਤਾਰਾਂ ਦੇ ਦਾ
ਹਾਂ
ਸਤਾਰਾਂ ਨੰਬਰ ਦੀ ਗੋਟੀ ਗੋਟੀ ਲੈ ਤੇ ਚਾਬੀ ਪਾਣਾ ਡਰਿਲ ਲੈ। ਲਓ ਜੀ, ਕੱਢ ਲਿਆ ਹਿੱਸਾ ਬਾਹਰ, ਇਹਨਾਂ ਧੋ ਗਏ ਤੇ ਉਹ ਤੇ ਕਰਦੇ ਆ ਫਿੱਟ, ਦਿਖਾਉਣੇ ਤੁਹਾਨੂੰ। ਪਰ ਇੱਕ ਗੱਲ ਆ, ਆਮ ਕੰਪਨੀਆਂ ਵਾਲੇ ਮਗਰੋਂ ਆਉਂਦਾ ਹਿੱਸਾ ਤੇ ਉਵੇਂ ਫਿੱਟ ਕਰਦੇ ਨੇ, ਸਾਰਾ ਦੇੜ ਕੇ ਤੇ ਹਿੱਸਾ ਕੱਲਾ ਕੱਲਾ ਬੈਰਿੰਗ ਜਿਹੜਾ ਪੁਰਾਣਾ ਸਾਰਾ ਕੱਢ ਕੇ ਤੇ ਨਵਾਂ ਪਾ ਕੇ ਫੇਰ ਦੁਬਾਰਾ ਬੰਨ੍ਹਦੇ।
ਹੂੰ ਹੂੰ ਆਹੋ ਵੀ ਰੁਕਾਵਟ ਨਾ ਪਵੇ।
ਹਾਂ, ਖਿਲਾਰ ਨਾ ਪਵੇ ਜਿਹੜੀ। ਤਾਂ ਬੁਸ਼ ਬਾਸ਼ ਵੀ ਪਿੱਤਲ ਦੇ ਲਾਏ ਆ, ਮੈਂ ਉਦੋਂ ਵੇਂਹਦਾ ਨਾ, ਹੁਣ ਤਾਂ ਚੱਲ ਰੰਗ ਆ, ਉਦੋਂ ਮੈਂ ਉੱਥੇ ਹੀ ਸੀਗਾ।
ਹਾਂ ਹੂੰ ਬੈਗ
ਦੂਜੇ ਪਾਸੇ ਨੂੰ ਗੋਟੀ ਨਹੀਂ ਪਈ। ਚੱਲ
ਇਹੋ ਜਿਹੇ ਕੰਮ ਤੇ ਰੱਬ ਦੇਵੇ ਇਹਨਾਂ ਨੂੰ ਤੇ
ਹਾਂ
ਹਨਾ ਕਿ
ਹੂੰ ਪਰ ਇਹਨਾਂ ਗੰਨਾਂ ਨਾਲ ਕੰਮ ਕਰਨ ਵਾਲੇ ਬੰਦਿਆਂ ਦੀ ਤਨਖਾਹ ਵੀ ਘੱਟ ਹੁੰਦੀ ਨਾ।
ਹੂੰ ਇਹ ਕਹਿ ਪਾਉਣੀ ਔਖੀ ਆ।
ਹਾਂ,
ਇਹਦੇ ਗਰੀਸ ਜੇ ਛੇਕ ਛੂਕ ਵੇਖ ਲੈ, ਇਹਨੂੰ ਕਿੱਥੇ ਦੀ ਗਰੀਸ ਜਾਂਦਾ।
ਇਹਦੇ ਆਹ ਹੀ ਆ ਬਸ ਸੈਂਟਰ ਪੈਨ ਨੂੰ ਗਰੀਸ, ਬਾਕੀ ਤਾਂ ਤੇਲ ਆ ਚਾਰ ਸਵੇਰੇ। ਹਾਂ, ਥੱਲੜੇ ਪਾਸੇ ਆ, ਇੱਧਰ ਸਾਲਿਆਂ ਨੇ ਲਾਈ ਨਹੀਂ।
ਹੂੰ ਉਧਰ ਹੋਣੀ ਤੇ ਉੱਥੇ ਥੱਲੇ ਹੋਊ
ਨਾ ਨਾ, ਆਹ ਲੌਗ ਨਹੀਂ, ਉਹ ਨਹੀਂ ਲਾਇਆ, ਨਿੱਪਲ ਨਹੀਂ ਲਾਈ ਉੱਦਾਂ ਹੀ।
ਨਿੱਪਲ ਉਦਾਂ ਹੀ ਹੈ।
ਆਓ ਜੀ, ਕੱਢਤੀ ਸੈਂਟਰ ਪੈਨ।
ਕਰ ਸਿੱਧਾ ਟਾਇਰ।
ਕਿਹਦੀ ਕਟਾਈ ਹੈ ਜਿਆਦੀ?
ਪਰੇ ਨੂੰ ਇਹਨਾਂ ਨਾ ਐਨੂੰ ਘੁਮਾ, ਤੂੰ ਘੁਮਾ ਨਾ ਬੂਹਾ ਲਪੇੜ ਓਏ, ਪਰੇ ਨੂੰ ਕਰ ਦੇ ਨਾ, ਪਰੇ ਨੂੰ ਪਰੇ ਨੂੰ।
ਉਹ ਕੁੜੀ ਇਹ ਟਾਇਰ ਸਾਰੇ ਖਾ ਜਾਣੇ ਨੇ।
ਇਹ ਨਾ ਪੱਤੀਆਂ ਲੱਗੀਆਂ, ਉਹ ਪੱਤੀ ਲੱਗੀ ਆ ਨਾ, ਉਹ ਪੱਤੀ ਸਿੱਧੀ ਰਹਿੰਦੀ ਆ ਉਹ ਹਿੱਸੇ ਨੂੰ।
ਹਾਂ ਕੁੜੀ ਇਹ ਵਰੜਦਾ ਹੀ ਨਹੀਂ ਯਾਰ।
ਉਹ ਸਿੱਧਾ ਕਰਨਾ ਚੁੱਕ ਟਾਇਰ।
ਟਾਇਰ ਸਿੱਧਾ ਕਰੀਏ ਨਾ ਇਹਨੂੰ, ਇਹਨੂੰ ਘੁਮਾ, ਮੁੜੂਗਾ ਕਿ ਨਹੀਂ?
ਇਹਨੂੰ ਚੁੱਕੀਏ ਯਾਰ। ਉਹ ਨਹੀਂ, ਇਹਨੂੰ ਘੁਮਾਓ ਨਾ।
ਆ ਮੋਦੀ ਜੈਵਰ ਫੜ, ਉਹ ਉੱਥੇ ਫੜ ਕੇ ਰੱਖ ਦੇ।
ਨਹੀਂ ਸੁਣੋ ਥੱਲੇ ਰਾੜ ਜੀ ਕਿੱਥੇ ਆ?
ਕਟਾਈ ਸਾਰੇ ਪਿੰਡ ਦੀ ਹੋਈ ਹੋਈ ਆ। ਹੂੰ, ਐ ਧਿਆਨ ਨਾਲ ਆਉਂਦਾ
ਹਟਾ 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 ਹਟਾ, ਤੂੰ ਪਰਲੇ ਪਾਸੇ ਹੋ ਟਾਇਰ ਦੇ।
ਇੱਧਰ। ਚੱਲ ਮੁੱਖ ਤੂੰ ਫੜ ਕੇ ਰੱਖੀ।
ਕੱਢਾ ਨਾਲ
ਉਧਰੋਂ ਮਾੜਾ ਜਿਹਾ ਕਿਹੜੀ ਗੱਲ ਪੈਰ ਐਨ ਕਰੀ ਗਾਂਹ ਨੂੰ, ਗਾਂਹ ਨੂੰ।
ਗਾਂਹ ਤੱਕ ਅੱਗੇ ਚੱਲ।
ਗਾਂਹ ਨੂੰ
ਚੱਲ ਹੁਣ ਕਰ ਲੈ। ਹਾਂ,
ਬਾਹਰੋਂ ਬਾਹਰੋਂ ਨਾ ਪਰੇ ਨੂੰ ਜਾਣਾ ਯਾਰ, ਬਾਹਰ ਕੱਢ
ਸਿੱਧਾ ਨਹੀਂ ਹੁੰਦਾ।
ਬਾਹਰ ਕੱਢ ਦਈਏ।
ਇਹ ਕਰ ਲਾਂਗੇ ਵੱਡੀਆਂ ਨੇ।
ਨਹੀਂ ਨਹੀਂ, ਕਰ ਲਾਂਗੇ ਵੱਡੀ, ਪੂਰਾ ਆਊਗਾ।
ਹੋਰ
ਆ ਵੇਖ, ਆ ਤੇ ਗਿਆ।
ਪੂਰਾ ਤਾਂ ਆਉਂਦਾ।
ਡਾਊਨ ਕਰਨਾ ਜੈਕ ਤੇ ਹੁਣ
ਨਹੀਂ ਨਹੀਂ, ਡਾਊਨ ਤਾਂ ਕਰਨਾ ਪਰ ਹਿੱਸਾ ਪਰੇ ਜਾਂਦਾ ਹਜੇ।
ਥੋੜਾ ਪਰਾਂ ਨੂੰ ਜਾਣਾ
ਐਨ ਮੇਰੇ ਵੱਲ ਨੂੰ।
ਹਾਂ ਹਾਂ, ਬਾਹਰ ਕੱਢੋ ਇਹਨੂੰ।
ਨਹੀਂ ਯਾਰ, ਬਾਹਰ ਕਦੋਂ ਕੱਢਿਆ? ਐਂ ਖਿੱਚ ਲੈਨੇ।
ਇੱਕ ਦਸਤਾਵੇ ਨੂੰ ਦੂਜੇ ਨਾਲ ਤੇ ਰਾੜ ਦਾ ਰਸਤਾ ਲਾਓ।
ਇਹ ਮੈਨੂੰ ਵੀ ਰਾਤ ਸਾਹ ਲੈਣ ਦੇ ਕਵਰ ਖਿੱਚ ਖੁੱਚ ਕੇ ਇਹਨੂੰ ਲੈ ਆਉਂਦੇ ਆ। ਚੱਲ ਬਈ
ਚੱਲ ਜਾ, ਚੱਲ, ਖੜ ਜਾ ਖੜ ਜਾ, ਚੱਲ।
ਚੱਲ।
ਮੇਰੀਆਂ ਟੰਗਾਂ ਦਾ ਬਣ ਗਿਆ।
ਨਹੀਂ ਬਈ, ਬਾਹਰ ਹੀ ਆਉਣਾ ਵਾ, ਬਾਹਰ ਕੱਢ ਲੋ ਯਾਰ।
ਬਾਹਰ ਸਿੱਧਾ ਜਾਣਾ
ਗਿਆ ਤੇ ਜਗਾ ਕਿੰਨਾ ਗਿਆ ਜਿਹੜਾ।
ਨਹੀਂ ਗਿਆ ਕਿੱਥੇ ਭੋਰਾ ਵੀ ਨਹੀਂ। ਰਾਤ ਹੀ ਫਿੱਟ ਕਰਕੇ ਤੇ ਮੁੜ ਕੇ ਬੰਦ ਕਰਤਾ ਸੀਗਾ ਕੰਮ, ਬਾਕੀ ਕੰਮ ਸਵੇਰੇ ਕਰਾਂਗੇ। ਅੱਜ ਹੁਣ ਜਿਹੜਾ ਰਹਿੰਦਾ ਕੰਮ ਉਹਨੂੰ ਕਰਦੇ ਆ।
ਲਓ ਜੀ, ਲੱਗੇ ਯੂਰੀਆ ਵਾਲਾ ਸਲੈਂਸਰ ਸਲੈਂਸਰ ਜਿਹਾ ਲਾਉਣ। ਬੰਦ
ਇਹ ਥੱਲੇ ਰੱਖ, ਇੱਧਰ ਪਰੇ ਕਰ ਦੇ।
ਥੱਲੇ ਥੋੜ੍ਹੇ ਦੇ ਪਰੇ ਸਹੀ ਹੈ ਜੇ।
ਨਹੀਂ ਮੰਨਦਾ ਇਹ ਵੀ ਕਰਨਾ ਥੱਲੇ।
ਲਓ ਜੀ, ਲਾਦਾ ਜਗਾੜ।
ਸਹੀ ਫੇਰ ਰੱਖ ਦੇ। ਹਾਂ।
ਇਹਨੂੰ ਹੁਣ ਢੋਲਕੀ ਵੇਣੇ, ਉਹ ਕੱਲੀ ਢੋਲਕੀ ਆ ਸਲੈਂਸਰ ਵਾਲੀ, ਤੇ ਜੇ ਤਾਂ ਉਹੀ ਕੰਮ ਦੇਗੀ, ਖੋਲ ਕੇ ਵੇਹਣੇ ਵਿੱਚ ਕੀ ਆ ਜਲਸਾ ਇਹਨਾਂ ਦੇ।
ਹੂੰ।
ਤੇ ਜੇ ਤਾਂ ਆਹ ਦੋਵੇਂ ਫਿਲਟਰ ਲੱਗਦੇ ਇਹਨਾਂ ਦੇ ਯੂਰੀਆ ਸਪਰੇਅ ਤਾਂ ਇਹਨਾਂ ਦੋਵਾਂ 'ਚ ਹੀ ਹੁੰਦੀ ਹੈ।
ਸਾਲੀ ਹਵਾ ਘੁੰਮ ਕੇ ਵੜੀ ਜਾਂਦੀ ਹੈ ਨਾ।
ਸਪਰੇਅ ਇਹਦੇ 'ਚ ਵੀ ਹੁੰਦੀ ਸੀਗੀ, ਆਵੇ ਇੱਥੇ ਵੀ ਲੱਗਾ ਨੋਜ਼ਲ ਜਿਹਾ ਵੀ,
ਹੂੰ।
ਆਹ ਥਾਂ ਤੇ ਵੀ ਹੁੰਦੀ ਹੈ ਸਪਰੇਅ। ਜਾਂ ਫਿਰ ਉਹਨੂੰ ਬਣਿਆ ਤੇ ਨਾ ਕੱਢ ਦਈਏ,
ਬਣਿਆ ਤਾਂ ਨਾ ਕੱਢ ਦਈਏ, ਦੂਜਾ ਲਾ ਦਈਏ ਇਕੱਲਾ।
ਢੋਲਕੀ ਲਾ ਦਈਏ ਦੂਜੀ।
ਕੀ ਪਤਾ ਵੇਚ ਹੀ ਜਾਵੇ ਤਿੰਨ ਚਾਰ ਲੱਖ ਦਾ।
ਹਾਂ, ਡੇਢ ਲੱਖ, ਡੇਢ ਲੱਖ ਕੇ ਦੋ ਦਾ ਕਹਿੰਦੇ ਨਵਾਂ ਇਹ।
ਆਹੋ।
ਲੱਖ ਸਾਡਾ ਤਾਂ ਲੱਖ ਦਾ ਹੀ ਲੈ ਲਿਓ, ਅਸੀਂ ਤਾਂ ਬਾਹਲੇ ਲਈ ਕਹਿੰਦੇ ਹੀ ਨਹੀਂ, ਅੱਧ ਰੇਟ ਤੇ ਲੈ ਲਿਓ, ਜਿੰਨੇ ਦਾ ਹੋਇਆ ਅੱਧ ਰੇਟ ਤੇ ਲੈ ਲਿਓ ਸਾਡੇ।
ਆਹੋ।
ਭਾਈ ਜੇ ਕਿਸੇ ਨੇ ਲੈਣਾ ਹੋਵੇ, ਕੋਈ ਜ਼ੀਰੋ ਟੂ ਤੇ ਕਿਸੇ ਨੇ ਲਾਉਣਾ ਹੋਵੇ ਤੇ ਸਾਡੇ ਤੋਂ ਲੈ ਲੈਣਾ, ਸੰਪਰਕ ਕਰ ਸਕਦੇ ਹੋ ਸਾਡੇ ਨਾਲ ਤੁਸੀਂ ਜੇ ਜ਼ੀਰੋ ਟੂ ਇੰਜਨ ਤੇ ਲਾਉਣਾ ਤਾਂ।
ਹਾਂ, ਸੰਪਰਕ ਕਰ ਸਕਦੇ ਆ। ਹਾਂ,
ਧੂੰਆਂ ਤੁਹਾਡਾ ਰੋਕ ਦੂਗਾ ਸਾਰੇ ਇੰਜਨਾਂ ਦਾ। ਬਾਕੀ ਨਾ ਯਾਰ ਕਿੱਥੇ ਹੁਣ ਇੰਜਨ ਨੂੰ ਆ ਲੱਥ ਜਾਣਾ, ਇੰਜਨ ਨੂੰ ਖੁੱਲੀ ਹਵਾ ਆਉਣੀ ਆ।
ਬੰਦੇ ਦਾ ਸਾਹ ਲੈਣਾ ਰੋਕ ਦੇਣਾ ਇਹਨੇ। ਹੂੰ
ਇਹ ਭੈਣ ਦੇ ਨਾਲ ਹਵਾ ਹੀ ਨਹੀਂ ਲੱਗਣ ਦਿੰਦਾ ਇੰਜਨ ਨੂੰ।
ਯਾਰ ਨਾ ਇਹਦੇ ਨਾਲ ਇੰਜਣ ਸਾਫ਼ ਹੋਵੇ, ਕਈ ਪੰਗੇ ਆ ਯਾਰ।
ਹੂੰ
ਖਣੀ ਕਿਹੜੇ ਸਾਲੇ ਨੇ ਸਕੀਮ ਦਿੱਤੀ ਭੈਣ ਚੋਦ ਨੇ। ਓਹੋ ਵੇਚ ਲਾ।
ਚਲੋ ਠੀਕ ਆ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ।
ਠੀਕ
ਦਿਖਾਉਣੇ ਤੁਹਾਨੂੰ ਲਾ ਕੇ ਢੋਲਕੀ ਦੂਜੀ ਲਾ ਕੇ ਵਿਖਾਵਾਂਗੇ, ਫਿਰ ਤੁਹਾਨੂੰ ਸਾਰਾ ਜੁਗਾੜ ਦਿਖਾਉਣੇ ਆ ਇਹ।
ਠੀਕ ਆ ਜੀ।
Okay sir.
ਗੱਲ
ਕੁੰਡੀਆਂ ਕੁੰਡੀਆਂ ਵੇਖ ਲਾ ਲਾਈਆਂ। ਲਓ ਜੀ ਲਾਤਾ।
ਇਧਰ ਟੇਢਾ ਕਰ,
ਨਹੀਂ ਉਧਰ ਨੂੰ ਬੰਦਾ ਵੀ ਚੁੱਕਣਾ ਪੈਣਾ।
ਟੇਢਾ ਕਰੇਗਾ ਫੇਰ ਹੀ ਆ।
ਟੇਢਾ ਕਰ।
ਉਹ ਖੜ ਜਾ, ਉਂਗਲਾਂ ਨਹੀਂ ਭੈਣ ਚੋਦ।
ਭੈਣ ਭਾਰਾ ਵੀ ਬੜਾ ਏ।
ਮਾੜੇ ਇੰਜਣ ਜਿੱਡਾ ਤਾਂ ਵਜਨ ਇਹਦਾ। ਚੱਲ ਤੁਰਿਆ
ਇਹਦਾ ਹੋਊ ਕੁਆਂਟਲ
ਤੁਰਿਆ ਭਾਰਾ ਹੀ ਬਹੁਤ ਹੈ।
ਮਾਰਿਆ ਕੁਸ਼ਤੀ ਤੇ।
ਹੋਊਗਾ ਸੱਤਰ ਕਿਲੋ ਦਾ।
ਇਹ ਕੁਆਂਟਲ ਦੇ ਲਾਗੇ ਆ।
ਇਹ ਧੂਆਂ ਵੀ ਹੋਊ ਨਾ ਵਿੱਚ ਜੰਮਿਆ ਇਹਦੇ।
ਜਗਾਵਾਂ ਲਾਈਟ। ਇਹ ਕਿੱਡਾ ਕੁ ਸਾਲਾ ਵਧੀਆ ਚੀਜ਼ ਹੈ ਭੈਣ ਚੋਦ। ਆ ਵੇ ਇਧਰ ਫਿਲਟਰ ਲੱਗੇ ਨੇ, ਹਵਾ ਤੇਲ ਕਿੱਥੋਂ ਨਿਕਲ ਦੇਣਾ, ਕੀ ਉਹਨੂੰ ਕਹਿੰਦੇ
ਤੂੰ
ਇਹਦੇ ਚ ਵੇਖ। ਆਹ ਖੋਲੋ ਇਹਦਾ ਕੜਾ ਜਿਹਾ ਮੈਂ ਤਾਂ ਹੈਂ
ਥੱਲੇ ਲਾ ਲਈਏ ਇਹਨੂੰ, ਇਹਨੂੰ ਥੱਲੇ ਲਾਈਏ।
ਰੱਸਾ ਬਣ ਗਿਆ।
ਯਾਰ ਇਹ ਇੱਧਰ
ਉਹ ਜੈਵੀਰ ਯਾਰ ਆ ਵੇਖੀ ਇੰਜਨ ਦੇ ਉੱਤੇ ਹੁਣ ਕਿੰਨੀ ਥਾਂ ਬਣ ਗਈ ਆ।
ਸਟਾਰਟ ਕਰੀਏ ਨਾ?
ਕਰ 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 ਕਰ।
ਮੈਂ ਕਰਾਂ, ਉਹਨੂੰ ਕੱਲ ਆਊਗਾ, ਮੈਂ ਕਰਦਾ ਇਹਨੂੰ। ਉਹਨੂੰ ਕਹਿ ਕਿੱਥੇ ਆ ਜਾਣਾ।
ਲਓ ਜੀ ਲਾ ਤੇ ਯੂਰੀਆ ਵਾਲੀ ਟੈਂਕੀ ਵੀ। ਆਹ ਥਾਂ ਤੇ ਲਾਵਾਂਗੇ ਹੁਣ ਟਰੰਕ। ਚਲੋ ਕਿੰਨਾ ਥਾਂ ਬਣ ਗਿਆ ਇੰਜਨ ਤੇ।
ਏਦਾਂ ਹੀ ਥੋੜੀ
ਐਵੇਂ ਇੰਨਾ ਕੁ ਟੰਗਿਆ ਹੀ, ਐਵੇਂ ਲੋਕ ਡਰਦੇ ਸੀਗੇ। ਆਹ ਕੋਈ ਲਾਤਾ।
ਜਨਰੇਟਰ ਚਲਾਓ ਯਾਰ, ਮੈਂ ਫਾਈਲ ਲਿਆ
ਖੜ ਜਾ, ਤਾਂ ਲਾ ਲਈਏ ਹੁਣ ਇੱਕ ਪਾਸੇ। ਆ ਬੈਰਿੰਗ ਫੜ।
ਆਉਣ ਦੇ
ਜਾਣ ਦੇ ਥਾਣ ਦੇ ਯਾਰ ਆ ਜੀ।
ਥੱਲੇ।
ਵੇਖਿਓ ਵੇਖਿਓ ਵੇਖਿਓ,
ਜੈ ਵੀ ਇਹਨੂੰ ਹੱਥ ਰੱਖ ਉਹਨਾਂ ਨੂੰ, ਉਹਨੂੰ ਖਿੱਚ, ਉਹਨੂੰ ਉਹਨਾਂ ਨੂੰ ਖਿੱਚ।
ਸਲੈਂਸਰ ਨੂੰ ਖਿੱਚ ਕੇ ਰੱਖ ਪਰੇ ਨੂੰ। ਹਾਂ ਵਜਨ ਹੀ ਬੜਾ ਏ।
ਭਾਰਾ ਹੀ ਬੜਾ ਕੁੜੀ ਆ, ਵਖਣੀ ਕੀ ਇਹਨੂੰ ਉੱਤੇ ਕੁੱਪੀ ਵੀ ਵਿਖਾ ਦੇ।
ਇਹ ਮਿੱਟੀ ਹੁੰਦੀ ਹੈ ਨਾ ਵਿੱਚ।
ਹੂੰ ਅਜੇ ਤੇ ਇੱਕ ਹੋਰ ਲਿਆਉਣਾ ਹੈ।
ਆ ਵੀ ਲੈ ਜਾਣਾ ਯੰਤਰ।
ਇੱਕ ਸਾਨੂੰ ਕੰਪਨੀ ਵਾਲਿਆਂ ਨੇ ਵਕਤ ਨੂੰ ਫੜਾਇਆ ਆ, ਹੁਣ ਪਾਈਪਾਂ ਲਾਉਣੇ ਪਏ ਅਸੀਂ ਗਰੀਸ ਵਾਲੀਆਂ। ਇਹ ਗੱਲ ਤਾਂ ਕੋਈ ਏਡੀ ਕੋਈ ਖਾਸ ਹੈ ਨਹੀਂ ਕਿ ਅੱਜ ਤੁਸੀਂ ਲਾ ਕੇ ਦੇ ਦਿਓ। ਇਹ ਕੋਈ ਕੰਪਨੀ ਵਾਲਾ ਨਹੀਂ ਲਾ ਕੇ ਦਿੰਦਾ, ਸਭ ਨੂੰ ਆਪ ਨੂੰ ਮੁੜ ਕੇ ਕਰਨੀਆਂ ਪੈਂਦੀਆਂ।
ਉਹੀ ਦੀ ਗੱਲ ਆ, ਗੱਲ ਕਿਤੇ ਹੈ ਕਿੱਡੀ ਕਾ ਕਿਤੇ ਕੁੜੀ ਇਹ ਬਹੁਤ
ਇਹ ਲਾ ਕੇ ਕਾਹਤੋਂ ਨਹੀਂ ਦਿੰਦੇ? ਮਿਹਨਤ।
ਮਿਹਨਤੀ ਆ, ਹੋਰ ਲਾਉਣ ਦਾ ਹੀ ਆ ਬਸ ਕੰਜਰਖਾਨਾ ਵੀ।
ਹੂੰ, ਮਿਹਨਤ ਬਹੁਤ ਆ ਇਹਦੇ 'ਚ।
ਹੂੰ, ਟਾਈਮ ਵੇਸਟ ਹੁੰਦਾ ਬਹੁਤ।
ਹਾਂ, ਇੰਨੇ ਚਿਰ ਚ ਅੱਧੀ ਮਸ਼ੀਨ ਫਿੱਟ ਹੋ ਜਾਂਦੀ ਆ।
ਹੋਰ ਤਾਂ ਮੈਂ ਹੋਰ ਸਹੀ ਗੱਲ ਆ।
ਪਰ ਇਹ ਆ ਕਿ ਬੈਰਿੰਗ ਬੂਰਿੰਗ ਨਹੀਂ ਛੇਤੀ ਖਰਾਬ ਹੁੰਦੇ ਇਹਦੇ ਨਾਲ। ਇਹ ਬੇਨਤੀ ਕਰਦੇ ਆ ਅਸੀਂ ਮਲਕੀਤ ਵਾਲਿਆਂ ਨੂੰ, ਬਾਕੀ ਵੀ ਕੋਈ ਵੀ ਕੰਪਨੀ ਵਾਲੇ ਆ, ਕੰਮ ਤਾਂ ਐਡਾ ਕੋਈ ਖਾਸ ਹੈ ਨਹੀਂ ਗਾ, ਪਾਈਪਾਂ ਦਿਆ ਕਰੋ ਲਾ ਕੇ ਜੀ। ਕਈ ਕੰਪਨੀਆਂ ਹੈਗੀਆਂ ਵੀ ਆ ਜਿਹੜੀਆਂ ਲਾ ਕੇ ਦਿੰਦੀਆਂ, ਪਰ ਜਿਨ੍ਹਾਂ ਦੇ ਨਾਂ ਚੱਲ ਜਾਂਦੇ ਆ ਉਹ ਨਹੀਂ ਲਾ ਕੇ ਦਿੰਦੇ, ਹਨਾ?
ਹਾਂ, ਉਹ ਫਿਰ ਵੱਡੇ ਬਣ ਜਾਂਦੇ ਨਾ।
ਹੂੰ, ਚਲੋ ਲੈ ਲੈ, ਆਹ ਚੀਜ਼ਾਂ ਮਿਹਨਤ ਭਾਲਦੀਆਂ, ਹੋਰ ਗੱਲ ਕੋਈ ਨਹੀਂ। ਬਾਈ ਫੋਰ ਦੀ ਟੈਸਟਿੰਗ ਕਰਦੇ ਚੱਲ ਗਏ।
ਕਟਾਈ ਹੈ ਨਹੀਂ
ਹਾਂ ਨਾ
ਕਟਾਈ।
ਘਟ ਗਈ, ਉਹਦੇ ਨੂੰ ਆਉਣ ਦੇ। ਕਟਾਈ ਤਾਂ ਫਿਰ ਘਟ ਹੀ ਜਾਣੀ ਹੈ। ਨਾ ਨਾ ਉੱਥੇ ਹੀ ਵਾਹਣ 'ਚ ਹੀ, ਵਾਹਣ 'ਚ ਹੀ ਵੇਖ। ਲਓ ਜੀ, ਮੂਹਰਲੇ ਜ਼ਿਆਦਾ ਐਕਸਲ ਲਾਓ ਕੱਢ ਕੇ, ਫੇਰ ਪਤਾ ਲੱਗਣਾ ਇਹਦਾ। ਮਗਰਲੇ ਹਾਂ ਚੱਲ।
ਹਾਂ, ਦਿੰਦਾ ਵੀ ਪੂਰਾ ਜ਼ੋਰ ਲਾਉਂਦੇ ਆ। ਉਹ ਨਾਟਾ ਕਰ ਲਈ ਜੀ ਮਸ਼ੀਨ ਚੈੱਕ, ਓਕੇ ਦੀ ਹੋ ਗਈ ਰਿਪੋਰਟ। ਕਹਿ ਫਿਰ
ਬਹੁਤ ਵਧੀਆ।
ਮਾਰਦੀ ਆ ਫਗਾਰੇ।
ਮੈਂ ਨਾ ਪੂਰੀਆਂ ਛਾਲਾਂ ਮਾਰਦੀ ਬਾਊ।
ਹੂੰ
ਹੋਰ ਕੀ ਮਾਰਦੀ
ਨਾਲੇ ਵੇਲਾ ਸਾਫ ਸਾਫ ਲੈਦਰ ਵਾਲੀ ਹੋਈ ਆ ਕਲੱਚ ਪਲੇਟ।
ਸਾਫ ਤਾਂ ਇਹਦੇ ਨਾਲ ਹੀ ਆ, ਨਾਲੇ ਦੂਜਾ ਸੁੱਕਾ ਵਾਹਣ ਆਪਾਂ ਕਿਹੜਾ ਚਿੱਕੜ 'ਚ ਚੈੱਕ ਕੀਤੀ।
ਹੂੰ, ਸੁੱਕੇ ਤਾਂ ਜ਼ਿਆਦਾ ਜ਼ੋਰ ਲੱਗਦਾ ਸਗੋਂ ਦੀ।
ਹਾਂ, ਸੁੱਕੇ ਕੋਲੇ ਫੁੱਟ ਫੁੱਟ ਮਸ਼ੀਨ ਥੱਲੇ ਬਹਿ ਜਾਂਦੀ ਤੇ ਪੂਰਾ ਜ਼ੋਰ ਲੱਗਦੀ ਨਾਲੇ।
ਹਾਂ, ਬਾਕੀ ਸਵੇਰੇ ਚਿੱਕੜ 'ਚ ਵੀ ਕਰ ਲਾਂਗੇ ਚੈੱਕ।
ਕਰਾਂਗੇ ਚਿੱਕੜ 'ਚ ਕੋਈ ਚੱਕਰ।
ਸਵੇਰੇ ਗਿੱਲੇ ਵਾਹਨ 'ਚ ਕਰਕੇ ਚੈੱਕ। ਹੁਣ ਤਾਂ ਆਪ ਹੈ ਕੋਲੇ ਆ, ਵਾਹਣ 'ਚ ਨਾ ਮੁੜ ਕੇ ਕੱਲ੍ਹ ਨੂੰ ਕੋਈ ਦਿੱਕਤ ਪਰੇਸ਼ਾਨੀ ਆਵੇ ਆਪਾਂ ਨੂੰ।
ਹਾਂ, ਨਹੀਂ ਇਦਾਂ ਨਾ ਹੁਣ ਮੰਨ ਲਾ ਨਾਲੇ ਆਪਾਂ ਉਦੋਂ ਨੂੰ ਆ ਕੰਮ ਕੁਮ ਕਰ ਦਾਂਗੇ ਸਾਰਾ, ਤੇ ਨਾਲੇ ਮਸ਼ੀਨ ਨੂੰ ਪਾਣੀ ਮਾਰ ਦਾਂਗੇ, ਨਾਲੇ ਫੀਡਰ ਫੂਡਰ ਪੈ ਜੂ ਸਾਰਾ ਕੁਝ।
ਹੂੰ ਨਾਲੇ ਉਦਣ ਹੀ ਧੋਵਾਂਗੇ। ਹੁਣ ਉਹਨੂੰ ਜਿੱਦਣ ਆਪਾਂ ਜਦੋਂ ਸਾਰਾ ਕੰਪਲੀਟ ਕਰਕੇ ਜਦੋਂ ਧੋਣੀ ਆ, ਉਦੋਂ ਗਾਰੇ 'ਚ
ਹਾਂ, ਉਦੋਂ ਚੈੱਕ ਕਰਾਂਗੇ।
ਉਹ ਚੈੱਕ ਕਰਾਂਗੇ ਗਿੱਲੇ ਵਾਹਣ 'ਚ।
ਮੁੱਕਦੀ ਗੱਲ ਵੀ ਸੋਮਵਾਰ ਚੈੱਕ ਹੋਣੀ ਆ।
ਹੂੰ
ਹੁਣ ਦਿਹਾੜੀ ਡੰਗ ਪ੍ਰੋਗਰਾਮ ਵੇਖ ਲਈਏ, ਵਿੱਚ ਹੀ ਪ੍ਰੋਗਰਾਮ ਆਣ ਕੇ ਖੜੇ ਹੋ
ਹੋਰ ਨਾਲੇ ਕੱਲ੍ਹ ਨੂੰ ਸ਼ਨੀ ਐਤਵਾਰ ਸਮਾਨ ਸਮੂਨ ਵੀ ਜੇ ਕੋਈ ਚਾਹੀਦਾ ਮਿਲਣਾ ਨਹੀਂ ਆਪਾਂ ਨੂੰ।
ਮਿਲਣਾ ਨਹੀਂ।
ਛੁੱਟੀ ਮਾਰ ਲਈਏ ਬਸ ਛੁੱਟੀ।
ਬੰਦ ਕਰ
ਚਲੋ ਮਿਲਦੇ ਆ ਜੀ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ ਸਾਡਾ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਿਆ।
ਨਹੀਂ ਬਿਲਕੁਲ।
ਧੰਨਵਾਦ ਜੀ।